ਭਰਾ ਮੇਰੇ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਉਸ ਵਾਹਿਗੁਰੂ ਦੀ ਕਿਰਪਾ ਨਾਲ ਤੰਦਰੁਸਤੀ ਦੀ ਜ਼ਿੰਦਗੀ ਜੋ ਹੈ ਬਤੀਤ ਕਰ ਰਹੇ ਹੋਵੋਗੇ। ਅੱਜ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਬਹੁਤੇ ਵੀਰ ਕਹਿ ਦਿੰਦੇ ਆ ਗੱਲ ਥੋੜੀ ਲੰਬੀ ਲੈ ਜਾਂਦਾ ਮੈਂ, ਜਾਂ ਜੋ ਹੈ ਜ਼ਿਆਦਾ ਥੋੜੀ ਜੋ ਹੈ ਵੀਡੀਓ ਲੰਬੀ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਕਹਿਣਾ ਚਾਹਣਾ ਜੇ ਕਾਹਲੀ ਕਾਹਲੀ ਚ ਬਣਾਉਣੀ ਆ ਫਿਰ ਜੋ ਹੈ ਉਹ ਸਹੀ ਤਰ੍ਹਾਂ ਜੋ ਹੈ ਅਪਡੇਟ ਨਹੀਂ ਦਿੱਤੀ ਜਾਂਦੀ ਹੁੰਦੀ, ਤਾਂ ਕਰਕੇ ਉਹ ਚੀਜ਼ ਕਹਿਣਾ ਵੀ ਭਰਾ ਮੇਰੇ ਉਹ ਇਦਾਂ ਮੇਰਾ ਕਿਹੜਾ ਦਿਲ ਕਰਦਾ ਵੀ ਲੰਬੀ ਕਰਾਂ ਜਾਂ ਵੀਡੀਓ ਜਾਂ ਇਦਾਂ ਜ਼ਿਆਦਾ ਟਾਈਮ ਲਾਵਾਂ, ਤੁਹਾਡਾ ਫਾਲਤੂ ਟਾਈਮ ਨਹੀਂ, ਇੱਕ ਜੋ ਹੈ ਵਧੀਆ ਵੀਡੀਓ ਤੁਹਾਡੇ ਲਈ ਬਣਾਉਣੇ ਆ ਵੀ ਤਾਂ ਕਿ ਜੋ ਹੈ ਤੁਹਾਨੂੰ ਮਿਲੇ। ਇੱਕ ਜੋ ਹੈ ਸਪੋਰਟ ਹੁੰਦਾ ਨਾ ਵੀਰੋ, ਉਹ ਜੋ ਹੈ ਦਿਲ ਖੁਸ਼ ਕਰ ਦਿੰਦਾ ਜੇ ਤੁਸੀਂ ਸਪੋਰਟ ਕਰਦੇ ਆ ਜਦੋਂ ਤੁਸੀਂ, ਤਾਂ ਕਰਕੇ ਜ਼ਰੂਰ ਗੌਰ ਕਰਿਓ ਗੱਲ ਲਈ। ਬਾਕੀ ਅੱਜ ਇੱਕ ਹੀ ਟੂਰਨਾਮੈਂਟ ਹੋਣਾ, ਉਹਦੇ ਬਾਰੇ ਪੂਰੀ ਵਧੀਆ ਜੋ ਹੈ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਨਵੇਂ ਆਏ ਆ ਤਾਂ ਜ਼ਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਬਿਲਕੁਲ ਫ੍ਰੀ ਹੁੰਦਾ ਭਰਾ ਮੇਰੇ ਜ਼ਰੂਰ। ਅੱਜ ਮੇਰੇ ਵੀਰੋ ਹਰਿਆਣੇ 'ਚ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ, ਜੈਸ ਕਬੱਡੀ ਕੱਪ ਦੀਆਂ ਗੱਲਾਂ ਛਿੜੀਆਂ ਹੋਈਆਂ, ਜੈਸ ਚੈਂਪੀਅਨਸ਼ਿਪ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ, ਅੱਜ ਉਹ ਜੋ ਹੈ ਚੈਂਪੀਅਨਸ਼ਿਪ ਹੋਣੀ ਆ, ਵੱਡੇ ਵੱਡੇ ਖਿਡਾਰੀ ਅੱਜ ਇਸ ਚੈਂਪੀਅਨਸ਼ਿਪ ਤੇ ਖੇਡਣੇ ਆ। ਤੇ ਮੇਰੇ ਵੀਰੋ ਚਾਰ ਚੋਟੀ ਦੀਆਂ ਟੀਮਾਂ ਹਰਿਆਣਾ, ਮਾਝਾ, ਮਾਲਵਾ, ਦੁਆਬਾ, ਚਾਰ ਟੀਮਾਂ ਹਿੱਸਾ ਲੈਣ ਜਾ ਰਹੀਆਂ, ਸਾਰੀ ਟੌਪ ਦੇ ਖਿਡਾਰੀ ਖੇਡਣੇ ਆ। 5 ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 4 ਲੱਖ। ਵੱਡੀ ਚੈਂਪੀਅਨਸ਼ਿਪ। ਹਰਿਆਣੇ ਦੀ ਟੀਮ ਦੀ ਵੀ ਲਿਸਟ ਆ ਗਈ ਆ, ਹਿੰਦੀ ਚ ਆ, ਪਰ ਜਿੰਨਾ ਤੋਂ ਨਹੀਂ ਰੀਡ ਹੁੰਦੀ ਕੁਝ ਕੁ ਮੈਂ ਖਿਡਾਰੀ ਦੱਸ ਦਿੰਦਾ, ਸਾਰੇ ਜੋ ਹੈ ਨਹੀਂ ਦੱਸੇ ਜਾਣੇ, ਫਿਰ ਜੋ ਹੈ ਤੰਗ ਤੁਸੀਂ ਕਹੋਗੇ ਫਿਰ ਲੰਬੀ ਹੋ ਗਈ ਵੀਡੀਓ। ਦੁਆਬਾ ਟੀਮ ਦੇ ਵਿੱਚ ਪਾਲਾ ਜਲਾਲਪੁਰੀਆ, ਸ਼ਾਜੀ ਸ਼ਕਰਪੁਰੀਆ, ਯਾਦਾ ਸੁਰਖਪੁਰੀਆ, ਫਰਿਆਦ ਦੁੱਲਾ ਬੱਗਿਆਂ ਵਾਲਾ, ਇਹਨਾਂ ਦੀ ਜੋ ਹੈ ਭਾਰੀ ਟੀਮ ਆ ਮੇਰੇ ਵੀਰੋ। ਇਸ ਟੀਮ ਦੇ ਵਿੱਚ ਚੋਟੀ ਦੇ ਖਿਡਾਰੀ ਆ। ਹਰਿਆਣੇ ਦੀ ਟੀਮ ਰਵੀ ਦਿਉਰਾ, ਵਿਨੇ ਖੱਤਰੀ, ਅਮਨ ਦਿਉਰਾ, ਸ਼ੀਲੂ ਹਰਿਆਣੇ ਵਾਲਾ, ਸਮਿਤ ਸਵਾ, ਮੇਰੇ ਵੀਰੋ ਵੱਡੀ ਟੀਮ ਇਹਨਾਂ ਦੀ ਆਉਣ ਜਾ ਰਹੀ ਹੈ, ਇਸ ਟੂਰਨਾਮੈਂਟ ਤੇ ਖੇਡਣ ਜਾ ਰਹੀ ਹੈ ਹਰਿਆਣੇ ਦੀ ਵੀ। ਮਾਲਵੇ ਦੇ ਵਿੱਚ ਜਸ਼ਨ ਆਲਮਗੀਰ, ਕੁਲਵੀਰ ਜਟਾਣੇ ਵਾਲਾ, ਮਨ ਸਿੰਘ ਦੜਬਾ, ਗਗਨ ਸੂਰੇਵਾਲੀਆ, ਗੁਰਵਿੰਦਰ ਘਾਂਗੇ ਵਾਲਾ ਤੇ ਮੇਰੇ ਵੀਰੋ ਹੋਰ ਵੀ ਵੱਡੇ ਖਿਡਾਰੀ ਦੋਦੇ ਵਾਲੇ ਵੀ ਇਸ ਟੀਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣੇ ਆ। ਬਹੁਤੇ ਵੀਰਾਂ ਨੂੰ ਪਤਾ ਨਹੀਂ ਹੋਣਾ ਹਾਕਮ ਵਾਲੀਆ ਜੱਗੂ ਜੋ ਹੈ ਅੱਜ ਨਹੀਂ ਖੇਡਣਾ, ਜੇ ਨਾ ਲੱਗੇ ਨਾ ਵੀਰ ਦਾ ਫਿਰ ਕਹਿੰਦੇ ਆ ਜੋ ਹੈ ਤੁਸੀਂ ਕੁਛ ਦੱਸਿਆ ਹੀ ਨਹੀਂ, ਬਹੁਤੇ ਵੀਰਾਂ ਨੂੰ ਪਤਾ ਨਹੀਂ ਹੋਣਾ, ਤਾਂ ਕਰਕੇ ਜੋ ਹੈ ਜੱਗੂ ਬਾਰੇ ਵੀ ਤੁਹਾਨੂੰ ਅਪਡੇਟ ਦੇਣੀ ਸੀਗੀ। ਤੇ ਮੇਰੇ ਵੀਰੋ ਆਪਣੇ ਮਾਝੇ ਦੀ ਟੀਮ ਵੀ ਇਧਰੋਂ ਪੰਜਾਬ ਚੋਂ ਜਾ ਰਹੀ ਆ ਇਸ ਕਬੱਡੀ ਕੱਪ ਤੇ। ਮਾਝੇ ਦੀ ਵੀ ਵੱਡੀ ਟੀਮ ਔਲਖਾਂ ਵਾਲਾ ਅੰਮ੍ਰਿਤ, ਚੱਕੀ ਰਮਦਾਸ, ਗੱਜਣ ਡੇਰਾ ਬਾਬਾ ਨਾਨਕ ਵਾਲਾ, ਵੱਡੀ ਟੀਮ ਇਹਨਾਂ ਦੀ ਵੀ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਪਹੁੰਚਣ ਜਾ ਰਹੀ ਆ। ਦੀਪ ਦਬੁਰਚੀ ਵਾਲਾ, ਵੱਡੀ ਟੀਮ ਇਹਨਾਂ ਦੀ ਹੋਵੇਗੀ। ਇਹ ਤੁਹਾਨੂੰ ਚਾਰ ਚੋਟੀ ਦੀਆਂ ਟੀਮਾਂ ਅੱਜ ਜਮਰੇੜੀ ਦੇ ਵਿੱਚ ਹਰਿਆਣੇ 'ਚ ਅੱਜ ਲੱਗਣਾ ਪਤਾ ਚੈਂਪੀਅਨਸ਼ਿਪ ਬਈ ਕਿਹੜੇ ਪੰਜਾਬ 'ਚ ਲੈ ਕੇ ਆਉਂਦੇ ਆ ਜਾਂ ਮੇਰੇ ਵੀਰੋ ਹਰਿਆਣੇ ਵਾਲੀ ਜਿੱਤ ਕੇ ਲੈ ਜਾਣਗੇ, ਇਹ ਗੱਲਾਂ ਸਮੇਂ ਦੀਆਂ ਹੋਣਗੀਆਂ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਜ਼ਰੂਰ ਕਰ ਦਿਆ ਕਰੋ। ਕਰਦੇ ਆ ਤੁਸੀਂ ਜਾਂ ਫਿਰ ਦਿਲ ਤੋਂ ਦਿਲ ਵੀ ਜੋ ਹੈ ਪੂਰਾ ਖੁਸ਼ ਹੁੰਦਾ, ਤਾਂ ਕਰਕੇ ਜ਼ਰੂਰ ਲਾਈਕ ਕਰਕੇ ਜਾਇਆ ਕਰੋ। ਸਬਸਕ੍ਰਾਈਬ ਨਹੀਂ ਕੀਤਾ ਆਪਣਾ ਚੈਨਲ, ਜ਼ਰੂਰ ਕਰਿਓ ਸਬਸਕ੍ਰਾਈਬ। ਧੰਨਵਾਦ।